ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋਸ਼ਲ ਟੀਵੀ ਪੰਜਾਬੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਤੇਈ ਨਵੰਬਰ ਅੱਜ ਦੀਆਂ ਤਾਜ਼ਾ ਖਬਰਾਂ ਤੇ ਸਕੀਮਾਂ ਲੈ ਕੇ ਹਾਜ਼ਰ ਹੋ ਗਏ ਹਾਂ। ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਪੈਨਸ਼ਨ ਸੰਬੰਧੀ ਵੱਡਾ ਐਲਾਨ ਕਰ ਦਿੱਤਾ ਹੈ ਤੇ ਲੋਕ ਖੁਸ਼ ਕਰ ਦਿੱਤੇ ਨੇ। ਪੰਜਾਬ ਵਾਸੀਆਂ ਨੂੰ ਸੀਐਮ ਮਾਨ ਨੇ ਵੱਡੀ ਖੁਸ਼ਖਬਰੀ ਦੇ ਦਿੱਤੀ ਆ ਤੇ ਨਵੇਂ ਬਣੇ ਆਪ ਪ੍ਰਧਾਨ ਅਮਨ ਅਰੋੜਾ ਨੇ ਆਉਂਦਿਆਂ ਹੀ ਕਰ ਦਿੱਤਾ ਹੈ ਵੱਡਾ ਐਲਾਨ। ਪਿੰਡਾਂ ਦੀਆਂ ਸਾਰੀਆਂ ਪੰਚਾਇਤਾਂ ਨੂੰ ਸਰਕਾਰ ਦਾ ਵੱਡਾ ਤੋਹਫਾ। ਤੇ ਹੁਣ ਖਬਰਾਂ ਨੂੰ ਸ਼ੁਰੂ ਕਰਦੇ ਹਾਂ ਵਿਸਥਾਰ ਦੇ ਨਾਲ, ਪਰ ਉਸ ਤੋਂ ਪਹਿਲਾਂ ਤੁਹਾਨੂੰ ਨਿੱਕੀ ਜਿਹੀ ਗੁਜ਼ਾਰਿਸ਼ ਕਰਾਂਗੇ ਕਿ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਦਬਾ ਕੇ ਉਹਨੂੰ ਆਲ ਤੇ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲਦਾ ਰਹੇ। ਤਾਂ ਦੇਰੀ ਨਾ ਕਰਦੇ ਚੱਲਦੇ ਅੱਜ ਦੀ ਪਹਿਲੀ ਵੱਡੀ ਖਬਰ ਦੇ ਉੱਤੇ। ਕੇਂਦਰੀ ਮੁਲਾਜ਼ਮਾਂ ਦੀਆਂ ਲੱਗਣਗੀਆਂ ਮੌਜਾਂ, ਤਨਖਾਹ 'ਚ ਹੋਵੇਗਾ ਇੱਕ ਸੌ ਛਿਆਸੀ ਫੀਸਦੀ ਦਾ ਵਾਧਾ, ਬਜਟ 'ਚ ਮਿਲੇਗੀ ਗੁੱਡ ਨਿਊਜ਼। ਸੋ ਵੱਡੀ ਖਬਰ ਨਵੀਂ ਦਿੱਲੀ ਤੋਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਅੱਠਵੇਂ ਤਨਖਾਹ ਕਮਿਸ਼ਨ ਨੂੰ ਲੈ ਕੇ ਬਾਜ਼ਾਰ ਵਿੱਚ ਚਰਚਾਵਾਂ ਜ਼ੋਰਾਂ ਤੇ ਹਨ। ਇਸ ਸੰਬੰਧੀ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਕੀਤਾ ਗਿਆ, ਹਰ ਦੂਜਾ ਵਿਅਕਤੀ ਇਸ ਬਾਰੇ ਗੱਲ ਕਰ ਰਿਹਾ। ਰਿਪੋਰਟਾਂ ਮੁਤਾਬਕ ਜੇਕਰ ਅੱਠਵਾਂ ਤਨਖਾਹ ਕਮਿਸ਼ਨ ਲਾਗੂ ਹੁੰਦਾ ਤਾਂ ਕੇਂਦਰੀ ਕਰਮਚਾਰੀਆਂ ਦੀਆਂ ਘੱਟੋ ਘੱਟ ਤਨਖਾਹ ਇੱਕ ਸੌ ਛਿਆਸੀ ਫੀਸਦੀ ਤੱਕ ਵੱਧ ਸਕਦੀਆਂ ਹਨ। ਮੌਜੂਦਾ ਸਮੇਂ ਵਿੱਚ ਕਰਮਚਾਰੀਆਂ ਨੂੰ ਸੱਤਵੇਂ ਤਨਖਾਹ ਕਮਿਸ਼ਨ ਤਹਿਤ ਅਠਾਰਾਂ ਹਜ਼ਾਰ ਪ੍ਰਤੀ ਮਹੀਨਾ ਘੱਟੋ ਘੱਟ ਬੇਸਿਕ ਤਨਖਾਹ ਮਿਲਦੀ ਹੈ, ਜੋ ਕਿ ਛੇਵੇਂ ਕਮਿਸ਼ਨ ਤਹਿਤ ਸੱਤ ਹਜ਼ਾਰ ਰੁਪਏ ਤੋਂ ਵਧਾ ਦਿੱਤੀ ਗਈ ਸੀ। ਰਾਸ਼ਟਰੀ ਸੰਯੁਕਤ ਸਲਾਹਕਾਰ ਮਸ਼ੀਨਰੀ ਦੇ ਸਕੱਤਰ ਸ਼ਿਵ ਗੋਪਾਲ ਮਿਸ਼ਰਾ ਨੇ ਕਿਹਾ ਕਿ ਉਹਨਾਂ ਨੂੰ ਘੱਟੋ ਘੱਟ ਦੋ ਪੁਆਇੰਟ ਅੱਠ ਛਿਆਸੀ ਦਾ ਫਿਟਨੈਸ ਫੈਕਟਰ ਮਿਲਣ ਦੀ ਉਮੀਦ ਹੈ। ਸੱਤਵੇਂ ਕਮਿਸ਼ਨ ਦੇ ਦੋ ਪੁਆਇੰਟ ਸਤਵੰਜਾ ਫਿਟਨੈਸ ਫੈਕਟਰ ਤੋਂ ਉਨੱਤੀ ਆਧਾਰ ਅੰਕ ਜ਼ਿਆਦਾ ਹੈ। ਇਕਵੰਜਾ ਹਜ਼ਾਰ ਚਾਰ ਸੌ ਅੱਸੀ ਰੁਪਏ ਪ੍ਰਤੀ ਮਹੀਨਾ ਹੋ ਜਾਵੇਗੀ ਘੱਟੋ ਘੱਟ ਬੇਸਿਕ ਤਨਖਾਹ। ਫਾਈਨੈਂਸ ਐਕਸਪ੍ਰੈਸ ਦੀ ਰਿਪੋਰਟ ਮੁਤਾਬਕ ਜੇਕਰ ਸਰਕਾਰ ਦੋ ਪੁਆਇੰਟ ਛਿਆਸੀ ਦੇ ਫਿਟਨੈਸ ਫੈਕਟਰ ਨੂੰ ਮਨਜ਼ੂਰੀ ਦੇ ਦਿੰਦੀ ਹੈ ਤਾਂ ਸਰਕਾਰੀ ਕਰਮਚਾਰੀਆਂ ਦੀ ਘੱਟੋ ਘੱਟ ਤਨਖਾਹ ਇੱਕ ਸੌ ਛਿਆਸੀ ਫੀਸਦੀ ਵੱਧ ਕੇ ਇਕਵੰਜਾ ਹਜ਼ਾਰ ਚਾਰ ਸੌ ਅੱਸੀ ਰੁਪਏ ਹੋ ਜਾਵੇਗੀ, ਜੋ ਇਸ ਸਮੇਂ ਅਠਾਰਾਂ ਹਜ਼ਾਰ ਰੁਪਏ ਹੈ। ਅਠਾਰ੍ਹਵੇਂ ਤਨਖਾਹ ਕਮਿਸ਼ਨ ਤਹਿਤ ਪੈਨਸ਼ਨ ਵਿੱਚ ਵੀ ਇੱਕ ਸੌ ਛਿਆਸੀ ਫੀਸਦੀ ਵਾਧਾ ਹੋਣ ਦੀ ਸੰਭਾਵਨਾ, ਜਿਸ ਕਾਰਨ ਮੌਜੂਦਾ ਪੈਨਸ਼ਨ ਨੌ ਹਜ਼ਾਰ ਰੁਪਏ ਤੋਂ ਵੱਧ ਕੇ ਪੱਚੀ ਹਜ਼ਾਰ ਸੱਤ ਸੌ ਚਾਲੀ ਰੁਪਏ ਜਿਹੜੀ ਆ ਉਹ ਹੋ ਜਾਵੇਗੀ। ਇਹਦੇ ਨਾਲ ਹੀ ਇੱਕ ਹੋਰ ਵੱਡੀ ਖਬਰ ਦੇ ਵੱਲ ਰੁੱਖ ਕਰਦੇ ਹਾਂ। ਪੰਜਾਬ ਹਰਿਆਣਾ ਦੇ ਇਹਨਾਂ ਇਲਾਕਿਆਂ 'ਚ ਅਸਮਾਨੀ ਚੜ੍ਹਨਗੇ ਜ਼ਮੀਨਾਂ ਦੇ ਭਾਅ, ਬਣਨਗੇ ਤਿੰਨ ਨਵੇਂ ਫੋਰ ਲੇਨ ਐਕਸਪ੍ਰੈਸਵੇ। ਤੁਹਾਨੂੰ ਦੱਸ ਦਈਏ ਕਿ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਖੇਤਰਾਂ ਵਿੱਚ ਛੇਤੀ ਹੀ ਤਿੰਨ ਹੋਰ ਨਵੇਂ ਹਾਈਵੇ ਬਣਨ ਜਾ ਰਹੇ ਹਨ। ਇਹ ਤਿੰਨ ਨਵੇਂ ਹਾਈਵੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਣਾਏ ਜਾਣਗੇ। ਇਹ ਹਾਈਵੇ ਪਾਣੀਪਤ ਤੋਂ ਡੱਬਵਾਲੀ ਹਾਈਵੇ, ਹਿਸਾਰ ਤੋਂ ਰੇਵੜੀ ਹਾਈਵੇ ਤੇ ਅੰਬਾਲਾ ਤੋਂ ਦਿੱਲੀ ਹਾਈਵੇ ਵਿਚਕਾਰ ਬਣਾਏ ਜਾਣਗੇ। ਕੇਂਦਰ ਨੇ ਇਹਨਾਂ ਤਿੰਨਾਂ ਰਾਸ਼ਟਰੀ ਰਾਜਮਾਰਗਾਂ ਦੇ ਪ੍ਰਸਤਾਵਾਂ ਨੂੰ ਮਨਜ਼ੂਰੀ ਦੇ ਦਿੱਤੀ ਆ। ਹੁਣ ਇਸ ਨਾਲ ਜੀਟੀ ਰੋਡ ਤੇ ਆਵਾਜਾਈ ਦਾ ਬੋਝ ਘੱਟ ਕਰਨ 'ਚ ਮਦਦ ਮਿਲੇਗੀ। ਇਹਨਾਂ ਪ੍ਰੋਜੈਕਟਾਂ ਕਾਰਨ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਕਈ ਇਲਾਕਿਆਂ ਵਿੱਚ ਜ਼ਮੀਨਾਂ ਦੇ ਭਾਅ ਅਸਮਾਨੀ ਚੜ੍ਹ ਸਕਦੇ ਹਨ। ਸੋ ਅੱਗੇ ਵਧਦੇ ਹਾਂ, ਇੱਕ ਹੋਰ ਵੱਡੀ ਖਬਰ ਹਰਿਆਣਾ ਤੋਂ ਹੀ ਆ ਰਹੀ ਆ। ਹਰਿਆਣਾ ਤੇ ਪੰਜਾਬ ਤੋਂ ਮੰਗੇ ਇਹ ਇੱਕ ਸੌ ਸੱਤ ਪਿੰਡ, ਚੰਡੀਗੜ੍ਹ 'ਚ ਹੱਕ ਚਾਹੀਦਾ ਤਾਂ ਇੱਕ ਸੌ ਸੱਤ ਪਿੰਡ ਵਾਪਸ ਦਿਓ। ਹਰਿਆਣਾ ਵਿਧਾਨ ਸਭਾ 'ਚ ਰਾਜਧਾਨੀ ਚੰਡੀਗੜ੍ਹ 'ਚ ਕੰਟਰੋਲ ਦਾ ਸਵਾਲ ਉੱਠਿਆ। ਪੰਜਾਬ ਸਰਕਾਰ ਵੱਲੋਂ ਚੰਡੀਗੜ੍ਹ ਵਿੱਚ ਨਵਾਂ ਅਸੈਂਬਲੀ ਕੰਪਲੈਕਸ ਬਣਾਉਣ ਦੇ ਫੈਸਲੇ ਦਾ ਵਿਰੋਧ ਕੀਤਾ ਗਿਆ। ਇਸ ਬਾਰੇ ਹਰਿਆਣਾ ਵਿਧਾਨ ਸਭਾ ਵਿੱਚ ਵੀ ਚਰਚਾ ਹੋਈ। ਮੰਗਲਵਾਰ ਨੂੰ ਇਸ ਮਾਮਲੇ ਤੇ ਲੰਬੀ ਚਰਚਾ ਹੋਈ ਤੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਿਹਾ ਕਿ ਸਾਰੀਆਂ ਪਾਰਟੀਆਂ ਨੂੰ ਇਸ ਮਾਮਲੇ ਤੇ ਇਕਜੁੱਟ ਹੋ ਕੇ ਆਉਣਾ ਚਾਹੀਦਾ। ਉਹਨਾਂ ਕਿਹਾ ਕਿ ਚੰਡੀਗੜ੍ਹ ਵਿੱਚ ਨਵੀਂ ਵਿਧਾਨ ਸਭਾ ਬਣਾਉਣ ਦਾ ਵਿਰੋਧ ਕਰਨਾ ਗੰਭੀਰ ਮਾਮਲਾ, ਇਸ ਵਿੱਚ ਆਪ ਸਭ ਨੂੰ, ਚਾਹੇ ਕੋਈ ਵੀ ਪਾਰਟੀ ਹੋਵੇ, ਸਾਡਾ ਸਥਾ ਸਾਥ ਦੇਣਾ ਚਾਹੀਦਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਸਾਬਕਾ ਸੀਐਮ ਭੁਪਿੰਦਰ ਸਿੰਘ ਹੁੱਡਾ ਨੇ ਕਿਹਾ ਕਿ ਸਰਕਾਰ ਨੂੰ ਚੰਡੀਗੜ੍ਹ ਤੇ ਆਪਣਾ ਦਾਅਵਾ ਨਹੀਂ ਛੱਡਣਾ ਚਾਹੀਦਾ। ਭੁਪਿੰਦਰ ਹੁੱਡਾ ਨੇ ਕਿਹਾ ਕਿ ਸਰਕਾਰ ਨੂੰ ਚੰਡੀਗੜ੍ਹ ਤੇ ਆਪਣਾ ਅਧਿਕਾਰ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ। ਅਸੈਂਬਲੀ ਉੱਥੇ ਹੀ ਬਣਾਈ ਜਾਵੇ ਜਿੱਥੇ ਜ਼ਮੀਨ ਅਲਾਟ ਕੀਤੀ ਗਈ ਹੈ, ਉਸ ਨੂੰ ਖੋਹਿਆ ਨਹੀਂ ਜਾਣਾ ਚਾਹੀਦਾ। ਇਸ ਤੋਂ ਇਲਾਵਾ ਪੰਜਾਬ ਨਾਲ ਪਾਣੀਆਂ ਦੀ ਵੰਡ ਅਤੇ ਹਿੰਦੀ ਬੋਲਦੇ ਪਿੰਡਾਂ ਦੇ ਅਧਿਕਾਰਾਂ ਦਾ ਮੁੱਦਾ ਵੀ ਜ਼ੋਰਦਾਰ ਢੰਗ ਨਾਲ ਉੱਠਿਆ ਜਾਣਾ ਚਾਹੀਦਾ। ਇਸ ਤੋਂ ਇਲਾਵਾ ਸੀਨੀਅਰ ਆਗੂ ਅਸ਼ੋਕ ਅਰੋੜਾ ਨੇ ਵੀ ਕਿਹਾ ਕਿ ਚੰਡੀਗੜ੍ਹ ਤੇ ਹਰਿਆਣਾ ਦਾ ਵੀ ਬਰਾਬਰ ਦਾ ਹੱਕ ਹੈ। ਅਰੋੜਾ ਨੇ ਕਿਹਾ ਕਿ ਚੰਡੀਗੜ੍ਹ ਦੋਹਾਂ ਸੂਬਿਆਂ ਦੀ ਰਾਜਧਾਨੀ ਹੈ, ਇਹ ਉਦੋਂ ਤੱਕ ਰਹੇਗਾ ਜਦੋਂ ਤੱਕ ਪੰਜਾਬ ਸਾਨੂੰ ਅਬੋਹਰ ਅਤੇ ਫਾਜ਼ਿਲਕਾ ਦੇ ਇੱਕ ਸੌ ਸੱਤ ਹਿੰਦੀ ਬੋਲਦੇ ਪਿੰਡ ਨਹੀਂ ਦਿੰਦਾ। ਉਹਨਾਂ ਨੇ ਸਾਡੇ ਪਾਣੀ ਦੇ ਹਿੱਸੇ ਨੂੰ ਕਾਬੂ ਵਿੱਚ ਰੱਖਿਆ ਹੈ। ਅੱਗੇ ਵਧਦੇ ਹਾਂ, ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ। ਘਰ ਲਿਆਂਦੀ ਗਈ ਦਿਲਪ੍ਰੀਤ ਸਿੰਘ ਦੀ ਲਾਸ਼, ਸਿਹਰਾ ਬੰਨ੍ਹ ਕੀਤਾ ਸੰਸਕਾਰ। ਮੋਹਾਲੀ ਦੇ ਪਿੰਡ ਕੁੰਬੜਾ 'ਚ ਦਮਨ ਕਾਂਡ 'ਚ ਜ਼ਖਮੀ ਹੋਏ ਦਿਲਪ੍ਰੀਤ ਦੀ ਵੀਰਵਾਰ ਨੂੰ ਪੀਜੀਆਈ 'ਚ ਮੌਤ ਹੋ ਗਈ। ਸ਼ੁੱਕਰਵਾਰ ਨੂੰ ਉਸ ਦੀ ਲਾਸ਼ ਨੂੰ ਪਿੰਡ ਲਿਆਂਦਾ ਗਿਆ। ਇਸ ਤੋਂ ਪਹਿਲਾਂ ਪਿੰਡ ਦੇ ਲੋਕ ਬਾਲਮੀਕੀ ਮੰਦਿਰ 'ਚ ਬੈਠ ਗਏ ਸਨ, ਪਰ ਪੂਰੇ ਪਿੰਡ ਨੂੰ ਛਾਉਣੀ ਵਿੱਚ ਤਬਦੀਲ ਕਰ ਦਿੱਤਾ ਗਿਆ। ਮੌਕੇ ਤੇ ਭਾਰੀ ਪੁਲਿਸ ਬਲ ਤਾਇਨਾਤ ਹੈ। ਹਮਲਾਵਰਾਂ ਨੇ ਦਿਲਪ੍ਰੀਤ ਦੀ ਅੱਖ ਵਿੱਚ ਚਾਕੂ ਮਾਰ ਦਿੱਤਾ ਸੀ। ਦਿਲਪ੍ਰੀਤ ਦਾ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਸੀ ਤੇ ਉਸ ਦੀ ਸਿਹਤ ਖਰਾਬ ਹੋਣ ਕਾਰਨ ਮੰਗਲਵਾਰ ਰਾਤ ਉਸ ਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ। ਵੀਰਵਾਰ ਦੇਰ ਸ਼ਾਮ ਪੀਜੀਆਈ ਵਿੱਚ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਪੁਲਿਸ ਨੇ ਪੰਜ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ, ਪਰ ਦਿਲਪ੍ਰੀਤ ਦੀ ਮੌਤ ਤੋਂ ਬਾਅਦ ਪੁਲਿਸ ਨੇ ਪਿੰਡ ਕੁੰਬੜਾ ਵਿੱਚ ਨਫਰੀ ਵਧਾ ਦਿੱਤੀ ਹੈ। ਸਾਰੇ ਸੀਨੀਅਰ ਪੁਲਿਸ ਅਧਿਕਾਰੀ ਮੌਕੇ ਤੇ ਮੌਜੂਦ ਹਨ। ਅੱਗੇ ਇੱਕ ਹੋਰ ਵੱਡੀ ਖਬਰ ਦੇ ਵੱਲ ਰੁੱਖ ਕਰਦੇ ਹਾਂ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਚਾਇਤੀ ਚੋਣਾਂ ਦੇ ਲਈ ਵੱਡਾ ਤੋਹਫ਼ਾ ਸਰਕਾਰ ਵੱਲੋਂ ਦਿੱਤਾ ਜਾਣਾ, ਪੰਚਾਇਤੀ ਚੋਣਾਂ ਦੀ ਚਾਂਦੀ ਹੋਵੇਗੀ। ਆਮਦਨ ਵਧਾਉਣ ਨੂੰ ਲੈ ਕੇ ਕੇਂਦਰ ਨੇ ਤਿਆਰੀ ਜਿਹੜੀ ਆ ਸ਼ੁਰੂ ਕਰ ਲਈ ਆ। ਪੰਚਾਇਤੀ ਤੇ ਪੰਚਾਇਤਾਂ ਦੇ ਵਿਕਾਸ ਲਈ ਕੇਂਦਰ ਸਰਕਾਰ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ, ਪਰ ਸਥਾਨਕ ਪੇਂਡੂ ਵਾਡੀਆਂ ਨੂੰ ਆਤਮ ਨਿਰਭਰ ਬਣਾਉਣ 'ਚ ਸੂਬਿਆਂ ਦੀ ਹੀ ਦਿਲਚਸਪੀ ਨਹੀਂ ਹੈ। ਸੰਵਿਧਾਨ ਦੇ ਧਾਰਾ ਦੋ ਸੌ ਤਰਤਾਲੀ ਐਚ 'ਚ ਪ੍ਰਬੰਧ ਕੀਤਾ ਹੈ ਕਿ ਸੂਬਾ ਪ੍ਰਧਾਨ ਮੰਡਲ ਪੰਚਾਇਤਾਂ ਨੂੰ ਟੈਕਸ, ਫੀਸ, ਟੋਲ ਆਦਿ ਲਗਾਉਣ ਦਾ ਅਧਿਕਾਰ ਦੇ ਸਕਦਾ। ਇਸ ਲਈ ਸੂਬਾ ਵਿਧਾਨ ਮੰਡਲ ਨੂੰ ਕਾਨੂੰਨ ਬਣਾ ਸਕਦਾ, ਪਰ ਅਸਲੀਅਤ ਇਹ ਹੈ ਕਿ ਸੂਬੇ ਇਸ ਪ੍ਰਤੀ ਉਦਾਸੀਨ ਨਹੀਂ ਹਨ। ਕਈ ਸੂਬਿਆਂ 'ਚ ਪੰਚਾਇਤਾਂ ਨੇ ਆਪਣੇ ਸਰੋਤਾਂ ਤੋਂ ਆਮਦਨ ਲਈ ਨਿਯਮ ਬਣਾਏ ਹਨ, ਪਰ ਜ਼ਿਆਦਾ ਅਧਿਕਾਰ ਨਹੀਂ ਦਿੱਤੇ ਗਏ। ਹੁਣ ਕੇਂਦਰ ਸਰਕਾਰ ਰਾਸ਼ਟਰੀ ਪੱਧਰ 'ਤੇ ਇਸ ਲਈ ਆਦਰਸ਼ ਨਿਯਮ ਬਣਾਉਣ ਜਾ ਰਹੀ ਹੈ। ਹਾਲ ਹੀ ਵਿੱਚ ਪੰਚਾਇਤੀ ਰਾਜ ਮੰਤਰਾਲੇ ਨੇ ਇਸ ਕੇਂਦਰੀ ਵਿੱਤ ਕਮਿਸ਼ਨ ਨਾਲ ਮਿਲ ਕੇ ਸੂਬਾਈ ਵਿੱਤ ਕਮਿਸ਼ਨਾਂ ਦਾ ਸੰਮੇਲਨ ਕਰਦਿਆਂ ਇਸ ਵਿੱਚ ਪੇਸ਼ ਕੀਤੀ ਗਈ ਰਿਪੋਰਟ 'ਚ ਇਹ ਚਿੰਤਾਜਨਕ ਤੱਥ ਸਾਹਮਣੇ ਆਇਆ ਕਿ ਪੂਰੇ ਦੇਸ਼ ਦੀਆਂ ਗ੍ਰਾਮ ਪੰਚਾਇਤਾਂ ਦੀ ਪ੍ਰਤੀ ਵਿਅਕਤੀ ਔਸਤ ਮਾਲੀਆ ਪ੍ਰਾਪਤੀ ਸਿਰਫ ਉਨਾਹਠ ਰੁਪਏ ਹੈ। ਇਹ ਉਦੋਂ ਹੀ ਜਦਕਿ ਅੱਧਾ ਆਂਧਰਾ ਪ੍ਰਦੇਸ਼, ਅਸਾਮ, ਛੱਤੀਸਗੜ੍ਹ, ਗੋਆ, ਰਾਜ ਗੁਜਰਾਤ, ਹਰਿਆਣਾ, ਹਿਮਾਚਲ ਪ੍ਰਦੇਸ਼, ਕਰਨਾਟਕ, ਕੇਰਲਾ, ਪੰਜਾਬ, ਰਾਜਸਥਾਨ, ਤਾਮਿਲਨਾਡੂ, ਤੇਲੰਗਾਨਾ, ਤ੍ਰਿਪੁਰਾ, ਉੱਤਰਾਖੰਡ, ਬੰਗਾਲ ਦੇ ਪੁਡੂਚੇਰੀ ਤੇ ਪੰਚਾਇਤਾਂ ਨੇ ਆਪਣੇ ਸਰੋਤਾਂ ਤੋਂ ਆਮਦਨ ਲਈ ਨਿਯਮ ਬਣਾਏ ਹੋਏ ਹਨ। ਪੰਦਰ੍ਹਵੇਂ ਕੇਂਦਰੀ ਵਿੱਤ ਕਮਿਸ਼ਨ ਦੇ ਡਾਕਟਰ ਅਰਵਿੰਦ ਪਨਗੜੀਆ ਨੇ ਇਸ 'ਤੇ ਚਿੰਤਾ ਦਾ ਪ੍ਰਗਟਾਵਾ ਦਿੰਦੇ ਹੋਏ ਜ਼ੋਰ ਦਿੱਤਾ ਹੈ ਕਿ ਪੰਚਾਇਤਾਂ ਦੇ ਵਿਕਾਸ ਤੇ ਬਿਹਤਰ ਸੇਵਾਵਾਂ ਦੇਣ ਲਈ ਆਪਣੇ ਆਮਦਨ ਦੇ ਸਰੋਤਾਂ ਨੂੰ ਵਧਾਉਣਾ ਹੋਵੇਗਾ। ਪੰਚਾਇਤੀ ਰਾਜ ਮੰਤਰਾਲੇ ਵੱਲੋਂ ਵੀ ਸਪਸ਼ਟ ਕਰ ਦਿੱਤਾ ਗਿਆ ਕਿ ਸੂਬੇ ਚਾਹੁਣ ਤਾਂ ਪੰਚਾਇਤਾਂ ਆਰਥਿਕ ਤੌਰ 'ਤੇ ਆਤਮ ਨਿਰਭਰ ਬਣ ਸਕਦੀਆਂ ਹਨ। ਅੱਗੇ ਚੱਲਦੇ ਹਾਂ, ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਦੇ ਸੱਤ ਜ਼ਿਲ੍ਹਿਆਂ 'ਚ ਦੋ ਦਿਨ ਪਵੇਗੀ ਸੰਘਣੀ ਧੁੰਦ, ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤਾ ਹੈ। ਪੰਜਾਬ ਦੇ ਸੱਤ ਜ਼ਿਲ੍ਹਿਆਂ 'ਚ ਸ਼ੁੱਕਰਵਾਰ, ਸ਼ਨੀਵਾਰ ਨੂੰ ਸੰਘਣੀ ਧੁੰਦ ਛਾਈ ਰਹੇਗੀ। ਇਸ ਸੰਬੰਧੀ ਮੌਸਮ ਵਿਭਾਗ ਨੇ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਅੰਮ੍ਰਿਤਸਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਸ਼ਾਮਲ ਨੇ। ਇਸ ਦੇ ਨਾਲ ਹੀ ਸਖਤੀ ਦੇ ਬਾਵਜੂਦ ਵੀ ਪਰਾਲੀ ਸਾੜਨ ਨੂੰ ਰੋਕਿਆ ਨਹੀਂ ਜਾ ਰਿਹਾ। ਇਸ ਦਾ ਕਾਰਨ ਹਵਾ ਦੂਸ਼ਿਤ ਹੋ ਰਹੀ ਹੈ। ਪੰਜਾਬ ਤੇ ਚੰਡੀਗੜ੍ਹ ਦੇ ਪੰਜ ਸ਼ਹਿਰਾਂ 'ਚ ਏਅਰ ਕੁਆਲਿਟੀ ਇੰਡੈਕਸ ਖਰਾਬ ਹੈ। ਹਾਲਾਂਕਿ ਪਹਿਲਾਂ ਨਾਲੋਂ ਕੁਝ ਸੁਧਾਰ ਹੋਇਆ। ਪੰਜਾਬ ਤੋਂ ਵੱਧ ਤੋਂ ਵੱਧ ਤਾਪਮਾਨ ਚੌਵੀ ਘੰਟਿਆਂ ਵਿੱਚ ਜ਼ੀਰੋ ਪੁਆਇੰਟ ਚਾਰ ਡਿਗਰੀ ਦੀ ਗਿਰਾਵਟ ਦਰਜ ਕੀਤੀ ਗਈ ਹੈ। ਇਹ ਆਮ ਨਾਲ ਆ ਗਿਆ। ਇਸ ਤਾਪਮਾਨ ਵਿੱਚ ਬਠਿੰਡਾ ਵਿੱਚ ਅਠਾਈ ਪੁਆਇੰਟ ਛੇ ਵੀ ਦਰਜ ਕੀਤਾ ਗਿਆ। ਰਾਤ ਵਿੱਚ ਤਾਪਮਾਨ ਜ਼ੀਰੋ ਪੁਆਇੰਟ ਦੋ ਦੀ ਕਮੀ ਆਈ ਤੇ ਆਮ ਦੇ ਨੇੜੇ ਆ ਗਿਆ ਹੈ। ਨਵੇਂ ਬਣੇ ਪ੍ਰਧਾਨ ਅਮਨ ਅਰੋੜਾ ਨੇ ਪੰਜਾਬ ਵਾਸੀਆਂ ਲਈ ਵੱਡਾ ਐਲਾਨ ਕਰ ਦਿੱਤਾ, ਤੁਸੀਂ ਖੁਦ ਸੁਣ ਲਵੋ।
सबसे पहले तो उस परमपिता परमात्मा का और उसके बाद हमारे आम आदमी पार्टी के सुप्रीमो श्री अरविंद केजरीवाल जी का, Punjab के माननीय मुख्यमंत्री हमारे बड़े भाई भगवंत मान जी का, संगठन इंचार्ज और राज्यसभा एमपी संदीप पाठक जी का और पूरी पॉलिटिकल अफेयर्स कमेटी का और सब लोगों का बहुत बहुत शुक्रिया, बहुत बहुत धन्यवाद कि हम मेरे को और मेरे छोटे भाई शैरी कलसी जी एमएलए बटाला को, जो दो पार्टी के सबसे छोटे निमाणे वर्कर हैं, सिपाही हैं अरविंद केजरीवाल जी के, उनको आज पार्टी ने इतनी बड़ी जिम्मेवारी दी है। मैं समझता हूँ कि ये हमारे लिए बहुत बड़ी सम्मान की बात है और मैं विश्वास दिलाना चाहूँगा हमारी पूरी पार्टी की लीडरशिप को, केजरीवाल साहब को, मान साहब को और पार्टी के हर छोटे बड़े वर्कर को, पदाधिकारी को कि दिन रात एक करके मेहनत करके जो पार्टी का संगठन का काम होता है कि सरकार के किए हुए काम, जो कि बहुत अच्छे काम मान साहब की अगुवाई में ढाई साल में पंजाब सरकार ने किए, उनको लोगों तक लेके जाना और लोगों के जो मुद्दे मसले हैं उनको सरकार तक पहुंचाना और उनको हल कराना, ये हमारी जिम्मेवारी होएगी। और अरविंद जी के दिशा निर्देश के ऊपर उनकी गाइडेंस के साथ भगवंत मान जी की टीम बन के सबको साथ लेके चलेंगे। और मैं समझता हूँ कि ऐसा भी बहुत बहुत रेयर पाया जाता है किसी पार्टी में कि किसी पार्टी के मुखिया ने खुद अपने आप से जो प्रधानगी पद है उसको छोड़ने की बात की। भगवंत मान जी ने थोड़े दिन पहले ये इच्छा व्यक्त खुद से की थी और उसको मान के केजरीवाल साहब ने और पूरी पॉलिटिकल अफेयर्स कमेटी ने हम दोनों भाइयों को, मेरे को और मेरे छोटे भाई शैरी कलसी जी को जिम्मेवारी दी है। और आ, मैं विश्वास दिलाता हूँ हमारी पूरी लीडरशिप को और हर छोटे बड़े वर्कर को, कार्यकर्ता को कि उनकी आकांक्षाओं पे, उनकी अपेक्षाओं पे, उनकी एक्सपेक्टेशंस पे हम दिन रात एक करके एक टीम बन के उनको पूरा उतरेंगे।
संगठन बिखरा हुआ था पंजाब में, तो क्या लगता है आपके आने के बाद वो संगठन की मजबूती जो है दोबारा?
देखिए, ये नहीं, ये आपकी गलत ऑब्जर्वेशन है। कोई संगठन ना कभी आम आदमी पार्टी का बिखरा हुआ था और ना ही कभी बिखरेगा। मान साहब की अगुवाई में और संदीप पाठक जी ने संगठन को बड़े अच्छे से पंजाब में संभाला हुआ था। हम भी उसी तरीके पे चलते हुए उसको और मजबूत करेंगे। संगठन दूसरी पार्टी को बिखरा हुआ था और है। हमारे हमारा आम आदमी पार्टी पार्टी बाद में है, एक परिवार पहले है।
अमन जी, पहले चैलेंजेस क्या रहेंगे? अब इलेक्शन बाईपोल तो हो गए, इसके बाद आपके चैलेंजेस क्या है आपके?
ਦੇਖੋ, ਇਸ ਤਰ੍ਹਾਂ ਕੇ ਚੈਲੰਜਸ ਨੇ ਜਿਹੜੇ ਉਹ ਰਾਜਨੀਤੀ ਦੇ ਵਿੱਚ ਕੀ ਜ਼ਿੰਦਗੀ ਦੇ ਵਿੱਚ ਵੀ ਆਉਂਦੇ ਰਹਿੰਦੇ ਨੇ, ਪਰ ਚੈਲੰਜਸ ਦੇ ਵਿੱਚੋਂ ਹੀ ਓਪਰਚੁਨਿਟੀਜ਼ ਵੀ ਨਿਕਲ ਕੇ ਆਉਂਦੀਆਂ।
ਨੇ। ਔਰ ਮੈਂ ਸਮਝਦਾ ਕਿ ਸਾਡੇ ਕੋਲੇ ਤਾਂ, ਆਮ ਆਦਮੀ ਪਾਰਟੀ ਕੋਲ, ਸਾਡੀ ਪੰਜਾਬ ਸਰਕਾਰ ਕੋਲੇ, ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਨੈਗੇਟਿਵ ਬੈਗੇਜ ਕੋਈ ਨਹੀਂ ਹੈ ਜਿਵੇਂ ਦੂਸਰੀਆਂ ਪਾਰਟੀਆਂ ਕੋਲੇ ਹੈ। ਸੋ ਇਸ ਸਿਰਫ ਅਸੀਂ ਜਿਹੜੇ ਕੰਮ ਲੋਕਾਂ ਦੇ ਕਰਨੇ ਨੇ ਔਰ ਉਹੀ ਲੋਕਾਂ ਤੱਕ ਲੈ ਕੇ ਜਾਣੇ ਨੇ। ਕੰਮਾਂ ਦੇ ਆਧਾਰ ਦੇ ਉੱਪਰ ਹੀ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ ਨੇ, ਜਿਹੜਾ ਕਿ ਤੁਸੀਂ ਜਲੰਧਰ ਵੈਸਟ ਦੇ ਵਿੱਚ ਹੀ ਦੇਖਿਆ, ਔਰ ਉਹ ਮੈਨੂੰ ਲੱਗਦਾ ਕੱਲ੍ਹ ਨੂੰ ਵੀ ਚਾਰੇ ਸੀਟਾਂ ਦੇ ਉੱਪਰ ਤੁਹਾਨੂੰ ਕੰਮਾਂ ਦੇ ਆਧਾਰ ਦੇ ਉੱਪਰ ਤੁਹਾਨੂੰ ਰਿਜ਼ਲਟ ਦੇਖਣ ਨੂੰ ਮਿਲਣਗੇ।
ਪਹਿਲਾ ਟੈਸਟ ਨਗਰ ਨਿਗਮ ਚੋਣਾਂ।
ਬਿਲਕੁਲ ਜੀ ਬਿਲਕੁਲ, ਚਾਹੇ ਇਲੈਕਸ਼ਨ ਛੋਟੀ ਹੋਵੇ, ਵੱਡੀ ਹੋਵੇ, ਨਗਰ ਨਿਗਮ ਚੋਣਾਂ, ਚਾਹੇ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਿਤੀ, ਫਿਰ ਜਿਹੜੇ ਪੰਜਾਬ ਦੇ ਸਾਡੇ ਜੁਝਾਰੂ ਸਾਥੀ ਨੇ ਉਹ ਦਿੱਲੀ ਦੇ ਵਿੱਚ ਜਾ ਕੇ ਦਿੱਲੀ ਦੀ ਚੋਣ ਦੇ ਮੁਹਿੰਮ ਦੇ ਵਿੱਚ ਹਿੱਸਾ ਪਾਉਣਗੇ। ਜਦੋਂ ਇੱਕ ਪਰਿਵਾਰ ਹੁੰਦਾ ਨਾ ਜੀ, ਤੇ ਜਿੱਥੇ ਲੋੜ ਹੁੰਦੀ ਹੈ ਉਸ ਪਰਿਵਾਰ ਦਾ ਮੈਂਬਰ ਉੱਥੇ ਹੀ ਪਹੁੰਚਦਾ।
ਅੱਗੇ ਵਧਦੇ ਹਾਂ, ਇੱਕ ਹੋਰ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਖਜ਼ਾਨਾ ਮੰਤਰੀ ਨੇ ਪੁਰਾਣੀ ਪੈਨਸ਼ਨ ਬਹਾਲੀ ਸੰਬੰਧੀ ਵੱਡਾ ਐਲਾਨ ਕਰ ਦਿੱਤਾ ਹੈ।
ਜ਼ਿਲ੍ਹਾ ਬਠਿੰਡਾ ਦੇ ਸਾਰੇ ਨਵੇਂ ਚੁਣੇ ਗਏ ਪੰਚ ਸਾਹਿਬਾਨ ਨੂੰ ਸਹੁੰ ਚੁਕਾਉਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਸਰਕਾਰ ਵੱਲੋਂ ਉਲੀਕਿਆ ਗਿਆ ਸੀ, ਅੱਜ ਸਾਰੇ ਪੰਚ ਸਾਹਿਬਾਨ ਨੂੰ ਸਹੁੰ ਚੁਕਾਈ ਆ। ਸਾਡੇ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬਾਨ ਔਰ ਸਾਰੇ ਪੰਚ ਸਰਪੰਚ ਸਾਹਿਬਾਨ ਪਹੁੰਚੇ ਸੀ। ਉਹਨਾਂ ਨੂੰ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਰੱਖਣ ਦੀ ਜਿਹੜੀ ਆ ਸੰਵਿਧਾਨ ਸਹੁੰ ਚੁਕਾਈ ਗਈ ਆ, ਕਿਉਂਕਿ ਜੋ ਸੰਵਿਧਾਨ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ ਸੀ, ਉਹਦੇ ਮੁਤਾਬਕ ਸਾਰੇ ਪੰਚ ਸਾਹਿਬਾਨ ਨੇ ਕੰਮ ਕਰਨ ਦਾ ਪ੍ਰਣ ਲਿਆ ਗਾ ਔਰ ਉਹਨਾਂ ਨੂੰ ਇਹੀ ਸੰਦੇਸ਼ ਦਿੱਤਾ ਗਾ ਕਿ ਸਾਰੇ ਇਮਾਨਦਾਰੀ ਨਾਲ, ਪਾਰਦਰਸ਼ਤਾ ਦੇ ਨਾਲ ਕੰਮ ਕਰੋ ਤਾਂ ਕਿ ਪੰਜਾਬ ਜਿਹੜਾ ਹੋਰ ਤਰੱਕੀ ਕਰ ਸਕੇ।
ਸਰਬਸੰਮਤੀ ਨਾਲ ਚੁਣੇ ਗਏ ਪੰਚਾਇਤਾਂ ਨੂੰ ਪੰਜ ਲੱਖ ਰੁਪਏ ਦੇਣ ਦਾ ਐਲਾਨ।
ਬਿਲਕੁਲ, ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ ਗਈਆਂ ਪੰਚਾਇਤਾਂ ਸੀਗੀਆਂ, ਅਸੀਂ ਉਹਨਾਂ ਤੋਂ ਕੰਮਾਂ ਦੇ ਵੇਰਵੇ ਮੰਗੇ ਨੇ। ਜਦੋਂ ਜਦੋਂ ਆਪਣੇ ਕੰਮਾਂ ਦੇ ਵੇਰਵੇ ਦੇਣਗੇ ਤਾਂ ਉਹਨਾਂ ਕੰਮਾਂ ਦੇ ਵੇਰਵੇ ਤਹਿਤ ਉਹਨਾਂ ਨੂੰ ਗ੍ਰਾਂਟ ਜਿਹੜੀ ਆ ਉਹ ਪਹੁੰਚ ਜਾਊਗੀ, ਕਿਉਂਕਿ ਅਸੀਂ ਉਹਨਾਂ ਤੋਂ ਕੰਮਾਂ ਦੇ ਵੇਰਵੇ ਮੰਗੇ ਨੇਗੇ। ਔਰ ਦੂਸਰਾ, ਇਸ ਅੱਜ ਦੇ ਸ਼ੁਭ ਮੌਕੇ ਤੇ ਮੈਂ ਜਿੱਥੇ ਸਾਰੇ ਪੰਚ ਸਾਹਿਬਾਨ ਨੂੰ ਮੁਬਾਰਕਬਾਦ ਵੀ ਦਿੰਦਾ ਗਾ, ਉੱਥੇ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਸਾਰੇ ਜਾਣੇ ਵਾਤਾਵਰਨ ਨੂੰ ਬਚਾਉਣ ਲਈ, ਕਿਉਂਕਿ ਵਾਤਾਵਰਨ ਕਾਫੀ ਹੱਦ ਤੱਕ ਗੰਧਲਾ ਹੁੰਦਾ ਜਾ ਰਿਹਾ ਹੈਗਾ, ਵਾਤਾਵਰਨ ਨੂੰ ਬਚਾਉਣ ਲਈ ਆਪਣਾ ਯੋਗਦਾਨ ਪਾਈਏ। ਸਾਡੇ ਗੁਰੂ ਸਾਹਿਬਾਨ ਨੇ ਕਈ ਸਦੀਆਂ ਪਹਿਲਾਂ ਸਾਨੂੰ ਕਿਹਾ ਸੀਗਾ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਸੰਦੇਸ਼ ਸਾਨੂੰ ਦੇ ਕੇ ਗਏ ਸੀ। ਸੋ ਸਾਨੂੰ ਸਾਰਿਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਸੰਦੇਸ਼ ਤੇ ਚੱਲਣਾ ਚਾਹੀਦਾ ਗਾ। ਸੋ ਉਹਨਾਂ ਦੀਆਂ ਜਿਹੜੀਆਂ ਸਾਨੂੰ ਸਿੱਖਿਆਵਾਂ ਨੇ, ਉਹਦੇ ਤੇ ਕੰਮ ਕਰਨਾ ਚਾਹੀਦਾ। ਔਰ ਦੂਸਰਾ, ਪਿੰਡ ਦਾ ਜਿਹੜਾ ਪੰਚ ਆ, ਉਹ ਲੋਕਤੰਤਰ ਦੀ ਸਭ ਤੋਂ ਛੋਟੀ ਇਕਾਈ ਆ ਔਰ ਉਹਨਾਂ ਕੋਲੇ ਬਹੁਤ ਪੁਖਤਾ ਇਨਫੋਰਮੇਸ਼ਨ ਹੁੰਦੀ ਆ। ਔਰ ਮੈਂ ਸਮਝਦਾ ਜੋ ਨਸ਼ਿਆਂ ਦਾ ਕੋਹੜ ਸੀ, ਉਹਦੇ ਖਿਲਾਫ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲਾਂ ਹੀ ਬਹੁਤ ਵੱਡੀਆਂ ਵੱਡੀਆਂ ਕਾਰਵਾਈਆਂ ਕੀਤੀਆਂ ਨੇ। ਜਿਹੜਾ ਕਿਤੇ ਮਾੜਾ ਮੋਟਾ ਬਚਿਆਗਾ, ਉਹਦੇ ਖਿਲਾਫ ਸਾਰੇ ਪੰਚ ਸਰਪੰਚ ਸਾਡਾ ਸਹਿਯੋਗ ਦੇਣ ਤਾਂ ਕਿ ਬਿਲਕੁਲ ਇਸ ਜਿਹੜੀ ਸਮਾਜਿਕ ਬੁਰਾਈ ਆ ਉਹਦਾ ਵੀ ਅੰਤ ਕੀਤਾ ਜਾ ਸਕੇ।
ਚੀਮਾ ਸਾਹਿਬ, ਪੁਰਾਣੀ ਪੈਨਸ਼ਨ ਬਹਾਲੀ ਦੇ ਨੋਟੀਫਿਕੇਸ਼ਨ ਨੂੰ ਕੱਲ੍ਹ ਇੱਕ ਸਾਲ ਹੋ ਗਿਆ, ਮੁਲਾਜ਼ਮਾਂ ਨੇ ਕੱਲ੍ਹ ਕਾਪੀਆਂ ਸਾੜੀਆਂ ਹੈਗੇ, ਕਦੋਂ ਲਾਗੂ ਹੋਇਆ?
ਦੇਖੋ, ਉਹਦੇ ਲਈ ਦੋ ਕਮੇਟੀਆਂ ਮਾਨਯੋਗ ਸਾਡੇ ਸੀਐਸ ਦੀ ਅਗਵਾਈ 'ਚ ਬਣੀ ਹੋਈ ਹੈ, ਕਿਉਂਕਿ ਕੇਂਦਰ ਸਰਕਾਰ ਨੇ ਇੱਕ ਸਕੀਮ ਜਿਹੜੀ ਹੈ ਲੈ ਕੇ ਆਂਦੀ ਹੈ ਕਿ ਉਹਦੀ ਸਟੱਡੀ ਹੋ ਰਹੀ ਹੈ, ਉਸ ਤੋਂ ਬਾਅਦ।